ਸਤਿ ਸ਼੍ਰੀ ਅਕਾਲ ਜੀ, ਨਵੀਂ ਸਵੇਰ ਦੇ ਨਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਬੱਚਿਆਂ ਨੇ ਉੱਠ ਕੇ ਤੇ Prabh ਨੇ ਪਾਇਆ ਸਾਰਿਆਂ ਨੂੰ ਪਾਣੀ ਤੇ ਪਲਾਂਟ ਵਗੈਰਾ ਸੈੱਟ ਕੀਤੇ ਥੋੜ੍ਹੇ ਬਹੁਤੇ ਸਵੇਰੇ ਸਵੇਰੇ ਅੱਜ। ਤੇ ਮਾਹੌਲ ਪੰਜਾਬ ਦਾ ਬੜਾ ਵਧੀਆ ਹੋ ਗਿਆ, ਸਾਰਾ ਕੁਝ ਠੀਕ ਹੋ ਗਿਆ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਬਾਕੀ ਜਿਹੜਾ ਇੱਕ ਦੋ ਮੀਟਿੰਗਾਂ ਨੇ ਉਹ ਵੀ ਹੁਣ ਹੋ ਜਾਣਗੀਆਂ ਤੇ ਸਾਰਾ ਕੁਝ ਫਿਰ ਹੋ ਜਾਊਗਾ ਠੀਕ। ਫਰੈਸ਼ ਹੋ ਗਏ ਨੇ ਤੇ ਕੀਤਾ ਬ੍ਰੇਕਫਾਸਟ ਤੇ ਕਰਾਂਗੇ ਹੁਣ ਇਹਨਾਂ ਨੂੰ ਰੈਡੀ। ਆਪਾਂ ਜਾਵਾਂਗੇ Nakodar ਇਹਨਾਂ ਦੀ ਮੈਡੀਸਨ ਲੈਣ ਲਈ। ਡਾਕਟਰ ਦੇ ਪਹੁੰਚ ਗਏ ਹਾਂ ਤੇ ਪਰ ਧਿਆਨ ਆਲੇ ਦੁਆਲੇ ਹੀ ਆ, ਕਿਉਂਕਿ ਆ ਨਾਲ ਹੀ ਇੱਥੇ ਸ਼ਾਪ ਆ ਬੀਕਾਨੇਰੀ, ਉਹਨਾਂ ਨੇ ਬਾਹਰ ਲੇਜ਼ ਵਗੈਰਾ ਰੱਖੇ ਹੋਏ ਸੀ ਤੇ ਸਾਡਾ ਧਿਆਨ ਉਹਦੇ ਵਿੱਚ ਹੀ ਆ। ਹਲੇ ਆਏ ਅਸੀਂ ਖੰਘ ਦੀ ਦਵਾਈ ਲੈਣ ਆ।
ਕੀ ਆ?
ਦਵਾਈ ਦਾ ਲਿਫਾਫਾ ਹੱਥ 'ਚ ਆ ਤੇ ਖੜੇ ਦੇਖੋ ਅਸੀਂ ਕਿੱਥੇ ਆ। ਇੱਕ ਲੇਜ਼ ਹੀ ਲੈ ਦਿਓ ਕਹਿੰਦਾ, ਚਲੋ ਜ਼ਿਆਦਾ ਨਹੀਂ ਤੇ, ਪਰ ਨਹੀਂ ਲੈ ਕੇ ਆਪਾਂ ਦਿੱਤਾ ਨਹੀਂ, ਕਿਉਂਕਿ ਖੰਘ ਹੋਈ ਆ ਤੇ ਉਹ ਡਾਕਟਰ ਨੇ ਸਟ੍ਰਿਕਟਲੀ ਕਿਹਾ ਵੀ ਬਾਹਰਲਾ ਕੁਛ ਨਹੀਂ ਖਾਣਾ। ਮੰਨ ਗਏ ਸੀ ਉੱਦਾਂ ਤਾਂ। ਤੇ ਵਾਪਸ ਆ ਕੇ ਘਰੇ ਉਹ ਦੇਖੋ ਸਰਦਾਰ ਸਾਹਿਬ ਕਿੱਥੇ ਪਏ ਨੇ, ਫੋਨ ਦੇਖ ਹੋ ਰਿਹਾ ਤੇ ਖਲਾਰਾ ਪਤਾ ਨਹੀਂ ਇਹ ਨਵਾਂ ਹੀ ਸ਼ੌਂਕ ਚੜ੍ਹਿਆ ਪੌੜੀਆਂ 'ਤੇ ਖਲਾਰਾ ਪਾ ਕੇ ਬਹਿਣ ਦਾ, ਟੋਏ ਆਪਦੇ ਸਾਰੇ ਰੱਖ ਕੇ ਖੇਡਣ ਦਾ। ਆ ਲੈ ਪਤਾ ਨਹੀਂ ਕੀ ਕੀ ਤਾਂ ਚੱਕ ਚੜਾਇਆ ਹੋਇਆ ਸਾਰਾ ਕੁਛ। ਰੈਸਟ ਵਗੈਰਾ ਕੀਤੀ ਤੇ ਹੁਣ ਹੋ ਗਿਆ ਆ ਜੀ ਟਾਈਮ ਖੇਤ ਜਾਣ ਦਾ। ਅੱਜ ਕਹਿੰਦੇ ਜਾਣਾ ਖੇਤ ਸ਼ਾਮ ਨੂੰ ਤੇ ਹੁਣ ਆਪਾਂ ਚੱਲਦੇ ਹਾਂ ਖੇਤ ਤੇ ਉੱਥੇ ਥੋੜ੍ਹੀ ਦੇਰ ਖੇਡਣਗੇ, ਮੌਜ ਮਸਤੀ ਕਰਨਗੇ। ਅੱਜ ਕੱਲ੍ਹ ਖੇਤਾਂ ਦਾ ਮਾਹੌਲ 'ਚ ਚਹਿਕ ਚਹਾਟ ਬਹੁਤ ਆ ਚਿੜੀਆਂ ਦੀ, ਕੋਇਲ ਬੋਲਦੀ। ਮੈਂ ਅੱਗੇ ਜਾ ਕੇ ਤੁਹਾਨੂੰ ਸੁਣਾਉਂਗੀ, ਸ਼ਾਂਤੀ ਦੇ ਨਾਲ ਸੁਣਿਓ ਕਿੰਨੀਆਂ ਵਧੀਆ ਆਵਾਜ਼ਾਂ ਨੇ।
ਤੋੜੀਆਂ ਆਪਾਂ ਖੇਤ ਮਿਰਚਾਂ ਤੇ ਬੱਚੇ ਖੇਡਦੇ ਪਏ ਨੇ ਮਿੱਟੀ ਦੇ ਵਿੱਚ, ਜਿਹੜਾ ਉਹਨਾਂ ਦਾ ਫੇਵਰੇਟ ਕੰਮ ਆ ਤੇ ਜਿਹੜਾ ਉਹ ਇੱਥੇ ਕਰਨ ਆਉਂਦੇ ਨੇ। ਆਹ ਲਓ ਜੀ, ਮਿੱਟੀ ਦੇ ਵਿੱਚ ਲੱਗੇ ਹੋਏ ਆ ਆਪਦਾ ਮੌਜਾਂ ਲੁੱਟਣ। ਤੇ ਮਰੂਦਾਂ ਆਪਣਿਆਂ ਨੂੰ ਨਿੱਕੀਆਂ ਨਿੱਕੀਆਂ ਨੂੰ ਹੀ ਫਲ ਗਿਆ ਲੱਗ। ਸਾਰਾ ਕੁਝ ਵਧੀਆ, ਪਪੀਤੇ ਅਮਰੂਦ ਹੋ ਗਏ ਨੇ। ਆ ਮਿਰਚਾਂ ਲਾਈਆਂ ਨਵੀਆਂ। ਮੌਸਮ ਬੜਾ ਵਧੀਆ, ਬੱਦਲਵਾਈ ਆ ਤੇ ਗਰਮੀ ਘੱਟ ਆ, ਹੱਲੇ ਪੂਰੀ ਗਰਮੀ ਹੋਈ ਨਹੀਂ। ਖੇਡ ਮਸਤੀ ਹੋ ਗਈ ਤੇ ਚੱਲਾਂਗੇ ਘਰੇ, ਪੈ ਗਈ ਸ਼ਾਮ ਤੇ ਜਾ ਕੇ ਘਰ ਬਾਕੀ ਦੇ ਕਰਦੇ ਆ ਕੰਮਕਾਰ ਤੇ ਪਹਿਲਾਂ ਇਹਨਾਂ ਨੂੰ ਨਵਾਵਾਂਗੇ। ਨਹਾ ਕੇ ਤੇ ਫਰੈਸ਼ ਹੋ ਕੇ ਤੇ ਪ੍ਰਭਰੀਤ ਨੇ ਥੋੜ੍ਹਾ ਜਿਹਾ ਆਪਣਾ ਕੀਤਾ ਸਕੂਲ ਦਾ ਆਰਟ ਵਰਕ ਤੇ Ajit ਸਿੰਘ ਮਾਰ ਰਹੇ ਨੇ ਨਾਲ ਗੱਲਾਂ।
ਦੀਦੀ ਕਿੰਨਾ ਲੱਗਦਾ ਉਹਨਾਂ ਨੇ ਪੇਂਟ ਕਰ ਲਿਆ।
ਜਿੱਤ ਕੀ ਕਰਦੀ ਹੈ ਦੀਦੀ? ਤੁਸੀਂ ਵੀ ਕਰਨਾ ਹੈ?
ਦੀਦੀ ਮੈਨੂੰ ਦਿੰਦੇ ਆ ਇਹ ਹੱਥ
ਦੀਦੀ ਅੱਜ ਤੇਰਾ ਸਕੂਲ ਸੀ ਹੈ ਤੇ ਨਾ ਮਾੜੀ ਹੋ ਗਈ?
ਪਾਕਿਸਤਾਨ ਬਣਾਉਂਦੀ ਆ।
ਪਾਕਿਸਤਾਨ
ਪਾਕਿਸਤਾਨ, ਪਾਕਿਸਤਾਨ।
ਕੀ ਬਣਾਉਂਦੀ ਆ? ਤੂੰ ਪਾਕਿਸਤਾਨ ਦੇਖਿਆ ਆ ਕਦੋਂ?
ਪਿਛਲੇ ਜਨਮ ਵਿੱਚ।
ਤੈਨੂੰ ਪਾਕਿਸਤਾਨ ਦਾ ਕਿੱਦਾਂ ਪਤਾ Ajit?
ਮੈਨੂੰ ਪਹਿਲਾਂ ਦਾ ਹੀ ਪਤਾ ਹੈ।
ਕਿੱਦਾਂ?
ਪਹਿਲਾਂ ਦਾ ਹੀ ਪਤਾ ਆ।
ਪਹਿਲਾਂ ਦਾ ਹੀ ਕਿੱਦਾਂ?
ਪਾਕਿਸਤਾਨ ਦੇਖਿਆ ਮੈਂ ਤਾਂ।
ਤੂੰ ਗਿਆ ਸੀ ਪਾਕਿਸਤਾਨ?
ਪੂਰਨ ਜਨਮ
ਅੱਛਾ, ਕੀ ਕਰਨ?
ਖੇਲਣ।
ਅੱਛਾ, ਮੈਨੂੰ ਵੀ ਲੈ ਜਾਂਦਾ ਯਾਰ।
ਤੁਸੀਂ ਤਾਂ ਆਪ ਥੋੜੇ ਤੇ ਤਾਂ ਆਪਣੇ ਘਰੇ ਰਹਿੰਦੇ ਸੀ।
ਅੱਛਾ, ਉਦੋਂ ਗਿਆ ਸੀ ਤੂੰ?
ਮੈਂ ਤਾਂ ਪਾਕਿਸਤਾਨ ਹੀ ਰਹਿੰਦਾ ਸੀ।
ਅੱਛਾ, ਤੂੰ ਪਾਕਿਸਤਾਨ ਹੀ ਰਹਿੰਦਾ ਸੀ?
ਹਾਂ।
ਹਾਂ, ਫਿਰ ਤੂੰ ਇੰਡੀਆ ਕਿੱਦਾਂ ਆ ਗਿਆ?
ਇੰਡੀਆ?
ਹੂੰ।
ਤੁਸੀਂ ਇੰਡੀਆ ਰਹਿੰਦੇ ਸੀ।
ਤਾਂ ਤੂੰ ਇੰਡੀਆ ਆ ਗਿਆ।
ਨਹੀਂ, ਮੈਂ ਪਾਕਿਸਤਾਨ ਹੀ ਰਹਿੰਦਾ, ਤੁਸੀਂ ਇੰਡੀਆ ਰਹਿੰਦੇ ਸੀ।
ਆਹੋ, ਨਹੀਂ ਹੁਣ ਤਾਂ ਤੂੰ ਇੰਡੀਆ ਰਹਿਣਾ, ਹੁਣ ਤੂੰ ਇੰਡੀਆ ਫੇਰ ਕਿੱਦਾਂ ਆ ਗਿਆ?
ਇੰਡੀਆ?
ਹੂੰ। ਇਹ ਸੀ ਜੀ Ajit ਸਿੰਘ ਦੀਆਂ ਗੱਲਾਂ ਬਾਤਾਂ ਤੇ ਪਤਾ ਨਹੀਂ ਬੱਚੇ ਕਿੱਥੋਂ ਕਦੀ ਕਿਹੜੀ ਗੱਲ ਕਰ ਲੈਂਦੇ ਨੇ, ਕੋਈ ਪਤਾ ਨਹੀਂ। ਤੇ ਇਹਦੇ ਨਾਲ ਹੀ ਵੀਡੀਓਜ਼ ਦੇਖਦੇ ਰਹੋ, ਲਾਈਕ share subscribe ਕਰਦੇ ਰਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।